ਜਦੋਂ ਮੋਗਾ ਦੇ ਇਕਰਾਰਨਾਮੇ ਤੋਂ ਬਾਹਰ ਮੀਡੀਆ ਦੀ ਤਰਫੋਂ ਇੱਕ ਜਾਇਦਾਦ ਦੀ ਜਾਂਚ ਕੀਤੀ ਗਈ, ਤਾਂ ਇਹ ਪਾਇਆ ਗਿਆ ਕਿ ਮਿਆਦ ਪੁੱਗਣ ਦੀ ਤਾਰੀਖ ਬੀਅਰ ਠੇਕੇਦਾਰਾਂ ਦੁਆਰਾ ਵੇਚੀ ਜਾ ਰਹੀ ਸੀ। ਲੋਕਾਂ ਨੇ ਇਸ ਦਾ ਵੀ ਵਿਰੋਧ ਕੀਤਾ ਅਤੇ ਕਿਹਾ ਕਿ ਅਜਿਹੇ ਠੇਕੇਦਾਰਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਜੋ ਸਾਡੀ ਸਿਹਤ ਨਾਲ ਖੇਡਦੇ ਹਨ। ਆਬਕਾਰੀ ਵਿਭਾਗ ਦੇ ਅਧਿਕਾਰੀ ਪਿਆਰਾ ਸਿੰਘ ਨੇ ਕਿਹਾ ਕਿ ਮੀਡੀਆ ਤੋਂ ਪਤਾ ਲੱਗਿਆ ਹੈ ਕਿ ਠੇਕੇਦਾਰ ਮਿਆਦ ਪੁੱਗਣ ਦੀ ਤਾਰੀਖ ਦੀ ਬੀਅਰ ਵੇਚ ਰਹੇ ਹਨ। ਉਹਨਾਂ ਨੂੰ ਬੁਲਾਇਆ ਜਾਵੇਗਾ ਅਤੇ ਕੇਵਲ ਤਾਂ ਹੀ ਉਹ ਇਹ ਫੈਸਲਾ ਕਰ ਸਕਣਗੇ ਕਿ ਉਹਨਾਂ ਤੋਂ ਕਿੰਨਾ ਜੁਰਮਾਨਾ ਵਸੂਲਿਆ ਜਾਂਦਾ ਹੈ।
ਹਾਂਜੀ, Expiry Date ਹੈ ਇਹਨਾਂ ਦੀ। ਅੱਗੇ ਵੀ ਅਸੀਂ ਚਾਰ ਬੀਰਾਂ ਲੈ ਕੇ ਗਏ ਆ ਤੇ ਅਸੀਂ ਦੇਖੀਆਂ ਨਹੀਂ, ਜਦੋਂ ਜਾ ਕੇ ਉੱਥੇ ਦੇਖੀਆਂ ਤੇ ਐਕਸਪਾਇਰੀ ਹੈਗੀਆਂ ਇਹ, ਤੇ ਦੋ ਖਾਲੀ ਹੋ ਗਈਆਂ, ਦੋ ਅਸੀਂ ਲੈ ਕੇ ਆਂਦੀਆਂ ਤੇ ਆਹ ਤੀਜੇ ਮਹੀਨੇ ਦੀਆਂ ਹੈਗੀਆਂ ਇਹ।
ਕਾਰਵਾਈ ਜਿਹੜੀ ਕੀਤੀ ਹੈ?
ਇਸ ਵਿੱਚ ਦੇ ਵਿੱਚ ਸਾਡੇ ਧਿਆਨ ਵਿੱਚ ਆਇਆ ਹੈ ਕਿ ਜਿਵੇਂ ਹੁਣ ਤੁਸੀਂ ਲਿਆਂਦਾ ਹੈ ਤੇ ਅਸੀਂ ਇਹਦੇ ਵਿੱਚ ਮਤਲਬ ਵੀ ਚੈਕਿੰਗ ਕਰਾਉਂਦੇ ਹਾਂ ਤੇ ਅਸੀਂ ਮ- ਠੇਕੇਦਾਰਾਂ ਦੀ ਮੀਟਿੰਗ ਵੀ ਜਿਹੜੀ ਹੈ ਉਹ ਕਾਲ ਕੀਤੀ ਗਈ ਹੈ, ਉਹਦੇ ਵਿੱਚ ਡਾਇਰੈਕਸ਼ਨ ਦਿੱਤੀ ਜਾਊਗੀ ਵੀ ਤੁਸੀਂ ਇਹ ਕੰਮ ਨਹੀਂ ਕਰਨਾ।
ਅ, ਕਿਸ ਤਰ੍ਹਾਂ ਦੀ ਕਾਰਵਾਈ ਹੋਊਗੀ ਸਰ, ਜਿਵੇਂ ਜਿਹੜੇ ਲੋਕਾਂ
ਕਾਰਵਾਈ ਮਤਲਬ ਵੀ ਤੁਹਾਨੂੰ ਬਾਅਦ ਚ ਦੱਸਦੇ ਹਾਂ ਕਿ ਕੀ ਵਾਰ ਵੀ ਚਲਾਨ ਕਰਦੇ ਜਾਂ ਕੀ ਕਰਦੇ ਹਾਂ, ਅਸੀਂ ਸਾਰਾ ਕੁਝ ਮਤਲਬ ਵੀ ਉਹਨਾਂ ਦੇ ਆਉਣ ਤੇ ਉਹਨਾਂ ਨੂੰ ਇੱਕ ਵਾਰੀ ਕਨਵੇ ਕਰ ਦਈਏ।
ਹੂੰ ਤੇ ਜਿਹੜੀਆਂ ਸਰ ਅ, ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋਇਆ, ਉਸ ਦਾ ਜ਼ਿੰਮੇਵਾਰ ਕੌਣ?
ਨਹੀਂ, ਜ਼ਿੰਮੇਵਾਰ ਤਾਂ ਕੋਈ ਗੱਲ ਨਹੀਂ, ਅਸੀਂ ਉਹਨਾਂ ਇਸੇ ਕਰਕੇ ਅਸੀਂ ਉਹਨਾਂ ਦੀ ਮੀਟਿੰਗ ਕਾਲ ਕੀਤੀ ਹੈ ਨਾ।
ਮੋਗਾ ਤੋਂ ਕਸ਼ਿਸ਼ ਸਿੰਗਲਾ ਦੀ ਰਿਪੋਰਟ, S M Z News.